ਦੀ ਅੱਜ ਜਿਵੇਂ ਡੇਰਾ ਬਾਬਾ Muradshah ਦੇ ਜਿਵੇਂ ਮੇਲਾ ਸ਼ੁਰੂ ਹੋ ਗਿਆ, ਆਜ਼ਾਦੀ ਸਾਈਂ ਜੀ ਦਾ ਮੇਲਾ ਸ਼ੁਰੂ ਹੋ ਗਿਆ, ਦਰਬਾਰ ਤੇ ਖੜੇ ਆ ਔਰ ਮੇਰੇ ਪਿੱਛੇ ਦੇਖ ਸਕਦੇ ਆ Langar ਜਿਹੜਾ ਲਗਾਏ ਗਏ ਹਰ ਥਾਂ ਦੇ ਵਿੱਚ, ਔਰ ਸਪੈਸ਼ਲੀ ਰਾਹੁਲ ਜੀ ਨੇ ਇੱਥੇ Langar ਜਿਹੜੀ ਸੇਵਾ ਕਰ ਰਹੇ ਆ। ਰਾਹੁਲ ਜੀ, ਪਹਿਲਾਂ ਤਾਂ Mele ਦੀਆਂ ਬਹੁਤ ਬਹੁਤ ਮੁਬਾਰਕਾਂ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਭਾਟੀਆ ਸਾਹਿਬ, ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਆਏ ਸਾਡੇ ਕੋਲ।
ਤੇ ਮੈਂ ਦੇਖ ਰਿਹਾ ਕਾਫੀ ਜ਼ਿਆਦਾ ਜਿਹੜਾ ਉਤਸ਼ਾਹ ਔਰ Langar ਵੀ ਜਿਹੜਾ ਵਰਤਾ ਰਹੇ ਆ, ਔਰ ਤੁਹਾਡੇ ਜਿੰਨੇ ਵੀ ਭਰਾ ਆ, ਭੈਣ ਭਰਾ ਇੱਥੇ ਨਾਲ ਰਲ ਮਿਲ ਕੇ Langar।
ਇਹ ਸਾਰੇ ਰਲ ਮਿਲ ਕੇ ਅਸੀਂ ਸੇਵਾ ਕਰਦੇ ਹਾਂ ਜੀ। ਸਾਡਾ ਸੱਤਵਾਂ ਐਤਕੀ ਲਗਾਤਾਰ Langar ਆ ਜੀ। ਤਾਂ ਸਾਰੇ ਭਰਾ ਅਸੀਂ ਰਲ ਕੇ ਕਰਦੇ ਆ ਜੀ।
ਤੇ ਮੈਂ ਇੱਕ ਚੀਜ਼ ਇੱਥੇ ਦਰਸ਼ਕਾਂ ਨੂੰ ਹੋਰ ਦੱਸਣਾ ਚਾਹੁੰਦਾ ਮੈਂ ਰਾਹੁਲ ਜੀ, ਜਿੱਦਾਂ Mele ਦੇ ਵਾਸਤੇ ਵੀ ਕੋਈ ਸਪੈਸ਼ਲ ਆਫਰ ਲਾਈ ਕਿ ਨਹੀਂ ਦੁਕਾਨ ਤੇ?
ਆਫਰ ਹੀ ਆਫਰ ਹੈ ਜੀ ਸਾਈਂ ਜੀ ਦੇ ਨਾਂ ਤੇ।
ਜੀ ਜੀ ਜੀ।
ਜੀ।
ਤੇ ਮੈਂ ਤੁਹਾਨੂੰ ਦੱਸ ਦਿੰਦਾ, ਇਹ ਰਾਹੁਲ ਜੀ ਨੇ ਇੱਕ ਸਪੈਸ਼ਲੀ ਜਦੋਂ ਓਪਨਿੰਗ ਕੀਤੀ ਸੀਗੀ, ਆਫਰ ਲਾਈ ਸੀਗੀ ਵੀ Mele ਕਰਕੇ ਵੀ ਜਿਹੜਾ ਆਪਣਾ ਦੁਕਾਨ ਤੇ ਆਂਦਾ ਉਹਨੂੰ ਫ੍ਰੀ ਗਲਾਸ ਗਾਰਡ ਵੀ ਲਾ ਕੇ ਦਿੰਦੇ ਆ, ਔਰ ਸਪੈਸ਼ਲੀ ਆਈਫੋਨ ਦੀ ਸਪੈਸ਼ਲੀ ਸ਼ਾਪ ਹੈਗੀ ਇਹਨਾਂ ਦੀ। ਔਰ ਮੇਰੇ ਪਿੱਛੇ ਦੇਖ ਸਕਦੇ ਆ Langar, ਜਿਹੜੀ ਇਸ Langar ਕਮੇਟੀ ਇਹਨਾਂ ਦੀ ਜਿੰਨੇ ਵੀ ਮੈਂਬਰ ਆ ਸੇਵਾ ਕਰ ਰਹੇ ਆ ਨਾਲ ਨਾਲ, ਔਰ ਕਾਫੀ ਜ਼ਿਆਦਾ ਜਿਹੜਾ ਉਤਸ਼ਾਹ ਆ ਸੰਗਤਾਂ ਦੇ ਵਿੱਚ ਵੀ ਔਰ ਸੰਗਤ Langar ਛਕਣ ਵਾਲਿਆਂ ਦੇ ਵਿੱਚ ਵੀ, ਔਰ ਕਾਫੀ ਜ਼ਿਆਦਾ ਰਾਸ਼ਨ Nakodar ਦੇ ਵਿੱਚ ਇਸ ਵੇਲੇ ਪਿਆ ਹੋਇਆ ਆ। ਔਰ ਸਾਡੇ ਵੀਰ ਰਾਹੁਲ ਜੀ, ਉਹਨਾਂ ਦੇ ਸਾਰੇ ਜਿੰਨੇ ਭੈਣ ਭਰਾ ਇੱਥੇ ਰਲ ਮਿਲ ਕੇ Langar ਦੀ ਸੇਵਾ ਕਰ ਰਹੇ ਆ। ਔਰ ਸਾਰਿਆਂ ਨੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਲੋਕਾਂ ਵੱਲ ਇਸ ਚੀਜ਼ ਵੱਲ ਦੇਖ ਕੇ ਉਤਸ਼ਾਹ ਵੀ ਆਉਂਦਾ ਰਹੇ ਔਰ ਇਦਾਂ ਹੀ ਸੇਵਾ ਕਰਦੇ ਰਹਿਣ। ਤੁਸੀਂ ਦੇਖਦੇ ਰਹੋ RB India TV News, ਮੇਰੇ ਨਾਲ ਕੈਮਰਾਮੈਨ।